One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes. One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
Punjab ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਸਿੱਖਿਆ ਕ੍ਰਾਂਤੀ ਤਹਿਤ ਲਗਾਤਾਰ ਹਲਕਾ ਭੋਆ ਦੇ ਵਿੱਚ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਵੱਲੋਂ ਵੱਖ-ਵੱਖ ਜਗ੍ਹਾ ਸਕੂਲਾਂ ਦੇ ਵਿੱਚ ਲੱਖਾਂ ਦੀ ਲਾਗਤ ਨਾਲ ਅ, ਹੋਏ ਵਿਕਾਸ ਕਾਰਜਾਂ ਦਾ ਉ- ਉਦਘਾਟਨ ਕੀਤਾ ਜਾ ਰਿਹਾ ਹੈ। ਇਸ ਵੇਲੇ ਆਪਾਂ ਮਲਕਪੁਰ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਵੱਲੋਂ ਇੱਥੋਂ ਦੇ ਸਰਕਾਰੀ ਅ, ਪ੍ਰਾਇਮਰੀ ਸਕੂਲ ਤੇ ਸੇ ਜਿਹੜਾ ਸੈਕੰਡਰੀ ਸਕੂਲ ਹੈ, ਉੱਥੇ ਉਦਘਾਟਨ ਜਿਹੜਾ ਲੱਖਾਂ ਦੀ ਲਾਗਤ ਨਾਲ ਕੀਤੇ ਵਿਕਾਸ ਕਾਰਜਾਂ ਦਾ ਕੀਤਾ ਗਿਆ ਹੈ। ਉਹਨਾਂ ਦਾ ਅ, ਕਹਿਣਾ ਸੀਗਾ ਮੀਡੀਆ ਦੇ ਨਾਲ ਕਿ ਇਹ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਕਰੋੜਾਂ ਦੇ ਰੁਪਏ ਦੀ ਲਾਗਤ ਦੇ ਨਾਲ ਸਕੂਲਾਂ ਦਾ ਮਿਆਰ ਉੱਚਾ ਚੱਕਿਆ ਗਿਆ ਤੇ ਲੋਕ ਜਿਹੜੇ ਵੱਧ ਚੜ੍ਹ ਕੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਾ ਰਹੇ ਨੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਉਦਘਾਟਨ ਸਮਾਰੋਹ ਦੇ ਦੌਰਾਨ।
ਅ, ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਬੜਾ ਅ, ਔਖਾ ਆ ਹਿਸਾਬ ਕਰਨਾ ਵੀ ਕਿੰਨੇ ਪੈਸੇ ਆਏ ਆ। ਜੇ ਮੈਂ ਮੋਟੇ ਤੌਰ ਤੇ ਕਹਾਂ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਮੇ ਵੀ ਕੋਈ ਅਠਾਰਾਂ ਤੋਂ ਵੀਹ ਕਰੋੜ ਰੁਪਏ ਦੇ ਲਗਭਗ ਜਿਹੜਾ ਹਲਕੇ ਭੋਏ ਦੇ ਅੰਦਰ ਵੱਖ-ਵੱਖ ਅ, ਜਿਹੜੇ ਪ੍ਰੋਜੈਕਟ ਸਕੂਲਾਂ 'ਚ ਲੱਗੇ ਆ, ਉਹਦੇ ਦੌਰਾਨ ਆਇਆ। ਔਰ ਅੱਜ ਫਿਰ ਇੱਕ ਵਾਰ ਮੈਂ ਸਿੱਖਿਆ ਕ੍ਰਾਂਤੀ ਦੀ ਕੜੀ ਵਜੋਂ ਅ, ਮੇਰੇ ਸਭ ਤੋਂ ਵੱਡੇ ਪਿੰਡ ਮੇਰੇ ਹਲਕੇ ਦਾ ਮਲਕਪੁਰ, ਉਹਦੇ ਸੀਨੀਅਰ ਸੈਕੰਡਰੀ ਸਕੂਲ ਦੇ ਅੰਦਰ ਔਰ ਪ੍ਰਾਇਮਰੀ ਸਕੂਲ ਦੇ ਅੰਦਰ ਅ, ਜਿੱਥੇ ਅ, ਮਤਲਬ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਵੱਖ-ਵੱਖ ਪ੍ਰੋਜੈਕਟ ਉਹ ਨੇਪਰੇ ਚਾੜ੍ਹੇ ਆ। ਅ, ਤੁਸੀਂ ਦੇਖਿਆ ਵੀ ਇੱਥੇ ਅ, ਚਾਰ ਦੀਵਾਰੀ ਲਈ ਪੈਸੇ ਆਏ ਆ ਅ, ਦੋ ਲੱਖ ਰੁਪਈਆ ਔਰ ਸੀਨੀਅਰ ਸੈਕੰਡਰੀ ਸਕੂਲ ਦੇ ਅੰਦਰ ਪਚਵੰਜਾ ਲੱਖ ਰੁਪਈਆ ਆਇਆ। ਸੋ ਇੰਨੀ ਬਿਗੇਸਟ ਜਿਹੜੀ ਅਮਾਉਂਟ ਪਹਿਲੀ ਵਾਰ ਅ, ਪੰਜਾਬ ਦੇ ਸਰਕਾਰੀ ਸਕੂਲਾਂ ਦੇ ਅੰਦਰ ਜਿਹੜਾ ਬੇਸਿਕ ਸਟਰਕਚਰਾਂ ਨੂੰ ਬਣਾਉਣ ਦੇ ਲਈ ਸਰਕਾਰ ਨੇ ਦਿੱਤੀ ਆ। ਸੋ ਅੱਜ ਮੈਗਾ ਪੀਟੀਐਮ ਵੀ ਆ ਔਰ ਐਨਵਾਇਰਮੈਂਟ ਡੇ ਵੀ ਆ। ਸੋ ਮੈਂ ਅ, ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰੂੰਗਾ ਕਿ ਅ, ਪੰਜਾਬ ਦੇ ਅੰਦਰ ਇੱਕ ਐਸੀ ਸਰਕਾਰ ਲੰਬੇ ਅਰਸੇ ਤੋਂ ਬਾਅਦ ਆਈ ਆ ਜਿਹਦਾ ਮਤਲਬ ਸਿੱਖਿਆ ਨਾਲ ਮੋਹ ਆ, ਜਿਹਦਾ ਅ, ਪੰਜਾਬ ਦੇ ਅ, ਸਰਕਾਰੀ ਸਕੂਲਾਂ 'ਚ ਪੜ੍ਹਦੇ ਬੱਚਿਆਂ ਨਾਲ ਮੋਹ ਹੈ। ਸੋ ਲਗਾਤਾਰ ਇਹਨਾਂ ਸਕੂਲਾਂ ਦੇ ਅੰਦਰ ਅ, ਜਿਹੜੀ ਨਵੀਂ ਟੈਕਨੀਕ ਆ, ਨਵੀਂ ਅਪਡੇਟ ਜਿਹੜੀ ਐਜੂਕੇਸ਼ਨ 'ਚ ਹੋ ਰਹੀ ਹੈ ਦੁਨੀਆ ਪੱਧਰ ਤੇ, ਉਹਨੂੰ ਅ, ਸਮਝਣ ਦੇ ਲਈ ਆਪਣੇ ਅਧਿਆਪਕਾਂ ਨੂੰ ਬਾਹਰਲੇ ਮੁਲਕਾਂ 'ਚ ਭੇਜਿਆ। ਸੋ ਉੱਥੋਂ ਟ੍ਰੇਨਿੰਗ ਲੈ ਕੇ ਸਾਡੇ ਅਧਿਆਪਕ ਸਾਡੇ ਬੱਚਿਆਂ ਨੂੰ ਪੜ੍ਹਾ ਰਹੇ ਆ। ਸੋ ਪਹਿਲੀ ਵਾਰ ਹੋ ਰਿਹਾ ਕਿ ਸ- ਸਰਕਾਰੀ ਸਕੂਲਾਂ ਦੇ ਬੱਚੇ ਨਾ ਕੇਵਲ ਪ੍ਰਾਈਵੇਟ ਸਕੂਲਾਂ ਦਾ ਮੁਕਾਬਲਾ ਕਰ ਰਹੇ ਆ, ਬਲਕਿ ਉਹਨਾਂ ਤੋਂ ਅੱਗੇ ਜਾ ਰਹੇ ਇੱਕ ਸਟੈਪ। ਸੋ ਅ, ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਅ, ਮਾਪੇ ਔਰ ਜਿਸ ਤਰ੍ਹਾਂ ਸਾਡੇ ਅਧਿਆਪਕ ਸਾਹਿਬਾਨ ਬੱਚਿਆਂ ਨੂੰ ਪੜ੍ਹਾ ਰਹੇ ਆ, ਸੋ ਆਉਣ ਵਾਲੇ ਸਮੇਂ 'ਚ ਅ, ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਵੱਡੇ ਰਿਕਾਰਡ ਪੰਜਾਬ 'ਚ ਬਣਾਉਣੇ ਆ। ਤੇ ਨਾਲ ਦੀ ਨਾਲ ਮੈਨੂੰ ਇੱਕ ਹੋਰ ਅ, ਅ, ਖੁਸ਼ੀ ਅ, ਤੁਹਾਡੇ ਨਾਲ ਗੱਲ ਦੇ ਰਾਹੀਂ ਕਰਦੇ ਸਾਂਝੀ ਹੋ ਰਹੀ ਹੈ ਕਿ ਹੁਣੇ ਹੀ ਅ, ਦੋ ਦਿਨ ਪਹਿਲਾਂ ਮੇਰੇ ਹਲਕੇ ਨੂੰ ਇਕਹੱਤਰ ਲੱਖ ਰੁਪਈਆ ਅ, ਜਿਹੜਾ ਬਾਰਾਂ ਸਕੂਲਾਂ ਨੂੰ ਆਇਆ ਵੱਖ-ਵੱਖ ਪ੍ਰੋਜੈਕਟਾਂ ਨੂੰ ਅ, ਨੇਪਰੇ ਚਾੜਨ ਦੇ ਲਈ। ਸੋ ਵੱਡੀਆਂ ਅ, ਜਿਹੜੀਆਂ ਰਕਮਾਂ ਉਹ ਸਰਕਾਰੀ ਸਕੂਲਾਂ 'ਚ ਆ ਰਹੀਆਂ। ਸੋ ਅ, ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਬੱਚੇ ਜਿਹੜੇ ਆ ਉਹ ਸਰਕਾਰੀ ਸਕੂਲਾਂ 'ਚ ਪਾਏ ਜਾਣ।